ਇਹਦੇ ਵਿੱਚ ਸ਼ੁਕਰਾਨਾ ਪਤਾ ਕਿੱਥੋਂ ਸ਼ੁਰੂ ਕੀਤਾ? ਕਹਿੰਦੇ ਸਰੀਰ ਦੀ ਤੰਦਰੁਸਤੀ ਵੇਖ, ਜਦੋਂ ਸਵੇਰੇ ਉੱਠ ਕੇ ਸ਼ੀਸ਼ਾ ਵੇਖਣਾ, ਰੱਬ ਦਾ ਸ਼ੁਕਰਾਨਾ ਕਰ, ਉਹਨੇ ਤੈਨੂੰ ਕਿੰਨਾ ਸ਼ਿੰਗਾਰਿਆ ਓਏ, ਤੇਰੀਆਂ ਅੱਖਾਂ ਸਹੀ ਸਲਾਮਤ ਨੇ, ਤੇਰੇ ਹੱਥ ਪੈਰ ਸਹੀ ਸਲਾਮਤ ਨੇ, ਤੈਨੂੰ ਬੋਲਣ ਦੀ ਸਮਰੱਥਾ ਦਿੱਤੀ, ਉਹ ਰੱਬ ਦਾ ਸ਼ੁਕਰ ਕਰ। ਲੱਖਾਂ ਲੋਕ ਦੁਨੀਆ 'ਚ ਨੇਤਰਹੀਣ ਪੈਦਾ ਹੋਏ, ਉਹਨੇ ਰੱਬ ਦਾ ਕੀ ਵਿਗਾੜ ਲਿਆ। ਲੱਖਾਂ ਲੋਕ ਦੁਨੀਆ 'ਚ ਅਪਾਹਿਜ ਪੈਦਾ ਹੋਏ, ਸਾਰੀ ਉਮਰ ਵੀਲ ਚੇਅਰ ਤੇ ਲੰਘ ਗਈ, ਉਹਨੇ ਰੱਬ ਦਾ ਕੀ ਵਿਗਾੜ ਲਿਆ। ਤੈਨੂੰ ਤੁਰਨ ਲਈ ਪੈਰ ਦਿੱਤੇ, ਬੋਲਣ ਲਈ ਜ਼ੁਬਾਨ ਦਿੱਤੀ, ਵੇਖਣ ਲਈ ਅੱਖਾਂ ਦਿੱਤੀਆਂ, ਸੁਣਨ ਲਈ ਕੰਨ ਦਿੱਤੇ। ਰੱਬ ਦਾ ਸ਼ੁਕਰ ਕਰਕੇ ਸਵੇਰੇ ਕਿਹਾ ਕਰ ਸਤਨਾਮ ਸ੍ਰੀ। ਇਸ ਲਈ ਆਪਾਂ ਸ਼ੁਕਰਾਨਾ ਕਰ। ਹੋਰ ਕੁਝ ਨਾ ਵੀ ਹੋਵੇ, ਤੰਦਰੁਸਤੀ ਵੇਖ ਕੇ ਸ਼ੁਕਰਾਨਾ ਪੜੋ।
ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਘਰ ਬਗਨ ਮੈਂ ਜਿਨੈ ਉਵਾਰਿਆ।
ਬਾਹਰ ਵਿਵਸਥਾ ਬਚਪਨ ਵਿੱਚ ਮਾਂ ਪਿਓ ਮਿਲੇ, ਰੱਬ ਦਾ ਸ਼ੁਕਰ ਕਰੋ। ਮਾਂ ਵਰਗਾ ਪਿਆਰ ਮੁੱਲ ਨਹੀਂ ਕਿਤੇ ਮਿਲਦਾ, ਭਾਵੇਂ ਗਰੀਬੀ ਹੋਵੇ ਭਾਵੇਂ ਅਮੀਰੀ ਹੋਵੇ। ਯਾਦ ਰੱਖਿਓ, ਪੈਸੇ ਨਾਲ ਬਹੁਤ ਕੁਝ ਮਿਲ ਜਾਂਦਾ ਹੈ, ਪਰ ਪੈਸੇ ਨਾਲ ਮਾਂ ਪਿਓ ਵਾਲਾ ਪਿਆਰ ਨਹੀਂ ਮਿਲ ਸਕਦਾ। ਇਹ ਜ਼ਿੰਦਗੀ ਤੁਸੀਂ ਮੁੱਲ ਕਿਤੋਂ ਵੀ ਨਹੀਂ ਖਰੀਦ ਸਕਦੇ, ਜੋ ਮਰਜ਼ੀ ਹੈ। ਇਹ ਠੀਕ ਹੈ, ਜਿੰਨੀ ਦੇਰ ਮਾਂ ਪਿਓ ਬੈਠੇ ਕਈ ਵਾਰ ਸਾਨੂੰ ਸਮਝ ਨਹੀਂ ਆਉਂਦੀ ਉਹ ਚੀਜ਼, ਪਰ ਇਹ ਸਮਝੋ ਜ਼ਿੰਦਗੀ।
ਬਾਰ ਵਿਵਸਥਾ ਤੁਝੈ ਪਿਆਰੇ ਦੂਧ, ਭਰ ਜੋਵਨ ਭੋਜਨ ਸੁਖ ਸੂਦ।
ਜਵਾਨੀ 'ਚ ਕਿੰਨੀ ਸੁੱਖ ਸੁਵਿਧਾ, ਅਜੇ ਕਮਾਈ ਵੀ ਨਹੀਂ ਸ਼ੁਰੂ ਕੀਤੀ ਸੀ, ਮਾਪਿਆਂ ਨੇ ਪੈਂਟ ਕੋਟ ਲੈ ਲੈ ਦਿੱਤੇ, ਸੋਹਣੇ ਸੋਹਣੇ ਬੂਟ ਲੈ ਕੇ ਦਿੱਤੇ। ਕੌਣ ਲੈ ਕੇ ਦੇ ਰਿਹਾ ਸੁੱਖ ਸੁਵਿਧਾ? ਮਾਂ ਪਿਓ।
ਭਰ ਜੋਵਨ ਭੋਜਨ ਸੁਖ ਸੂਦ, ਵਿਰਦ ਭਇਆ ਉਪਰ ਸੌਕ ਸੈਨ, ਮੁਖ ਪਿਆਉ ਬੈਠ ਕਉ ਦੇਨ।
ਬੁੱਢੇ ਹੋਣ ਲੱਗ ਪਏ, ਬੱਚੇ ਜਵਾਨ ਹੋਣ ਲੱਗ ਪਏ, ਪੁੱਤਰ ਨੋਹਾਂ ਪੋਤੇ ਧੀਆਂ ਦੋਤੇ, ਕਿੰਨਾ ਕੁਝ ਰੱਬ ਨੇ ਦੇ ਦਿੱਤਾ, ਉਹਦਾ ਸ਼ੁਕਰ ਕਰੀਏ।
ਵਿਰਦ ਭਇਆ ਉਪਰ ਸੌਕ ਸੈਨ, ਮੁਖ ਪਿਆਉ ਬੈਠ ਕਉ ਦੇਨ।
ਪਰ ਬੰਦਾ ਨਿਗੁਣਾ ਆ, ਇਹ ਭੁੱਲ ਜਾਂਦਾ। ਇਸ ਲਈ ਮਹਾਰਾਜ ਕਹਿੰਦੇ ਅਰਦਾਸ ਕਰ,
ਇਹ ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲੇਹੁ ਤੋ ਨਾਨਕ ਸੀਜੈ।
ਹੇ waheguru, ਹੁਣ ਤੱਕ ਅਸੀਂ ਸ਼ੁਕਰ ਨਹੀਂ ਕਰ ਸਕੇ ਇਹਨਾਂ ਚੀਜ਼ਾਂ ਦਾ, ਸਾਨੂੰ ਮਾਫ ਕਰਿਓ, ਅਸੀਂ ਤੁਹਾਡੀਆਂ ਦਿੱਤੀਆਂ ਦਾਤਾਂ ਦਾ ਸ਼ੁਕਰ ਕਰੀਏ। ਸਤਨਾਮ ਸ੍ਰੀ waheguru ਕਹਿ ਕੇ ਸ਼ੁਕਰਾਨਾ ਕਰੀਏ ਰੱਬ ਦਾ। ਫਿਰ ਕਿਹੜਾ ਕਾਰਜ ਹੈ ਜਿਹੜਾ ਸਿੱਖ ਦਾ ਰੁਕ ਜਾਏਗਾ? ਸਭ ਕਾਰਜ ਉਹ ਆਪ ਕਰਦਾ। ਭਾਈ ਮਰਦਾਨਾ ਜੀ ਇੱਕ ਦਿਨ ਉਦਾਸ ਹੋ ਗਏ। ਮਹਾਰਾਜ ਕਹਿੰਦੇ ਕਿਉਂ ਉਦਾਸ ਹੋਇਆ ਮਰਦਾਨਿਆ? ਕਹਿੰਦੇ ਨਹੀਂ ਮਹਾਰਾਜ ਕੁਝ ਨਹੀਂ ਹੋਇਆ। ਸਤਿਗੁਰੂ ਮੁਸਕਰਾ ਪਏ, ਕਹਿੰਦੇ ਤੂੰ ਆਪੇ ਹੀ ਤੇ ਕਹਿੰਦਾ ਰਹਿੰਦਾ, ਹੇ ਗੁਰੂ ਨਾਨਕ ਜੀ ਤੁਹਾਨੂੰ ਸਭ ਕੁਝ ਪਤਾ। ਕਹਿੰਦੇ ਹੁਣ ਨਹੀਂ ਮੈਨੂੰ ਪਤਾ।
ਹੱਥ ਜੋੜ ਲਏ, ਮਹਾਰਾਜ ਭੁੱਲ ਹੋ ਗਈ। ਕਹਿੰਦੇ ਫਿਰ ਦੱਸ ਉਦਾਸ ਕਿਉਂ? ਤਾਂ ਹੱਥ ਜੋੜ ਕੇ ਕਿਹਾ, ਮਹਾਰਾਜ ਪਿੰਡੋਂ ਸੁਨੇਹਾ ਆਇਆ ਹੈ। ਕਹਿਣ ਲੱਗੇ ਕਾਹਦਾ? ਕਹਿੰਦੇ ਮਹਾਰਾਜ ਬੱਚੀ ਦਾ ਵਿਆਹ ਰੱਖ ਦਿੱਤਾ ਹੈ। ਮਹਾਰਾਜ ਸਾਰੀ ਉਮਰ ਤਾਂ ਤੁਹਾਡੇ ਨਾਲ ਲੰਘ ਚੱਲੀ ਹੈ, ਨਾ ਮੈਂ ਕੋਈ ਕੰਮ ਕੀਤਾ ਹੈ, ਨਾ ਪੈਸਾ ਕਮਾਇਆ। ਮਹਾਰਾਜ ਹੁਣ ਦੱਸੋ ਬੱਚੀ ਦਾ ਵਿਆਹ ਰੱਖਿਆ, ਮੇਰੀ ਧੀ ਹੈ, ਮੈਨੂੰ ਜਾਣਾ ਤੇ ਪਏਗਾ ਨਾ। ਉਦੋਂ ਪਰਿਵਾਰ ਇਕੱਠੇ ਹੀ ਹੁੰਦੇ ਸਨ, ਸਾਧ ਸੰਗਤ, ਵੱਡੇ ਪਰਿਵਾਰ, ਤਿੰਨ ਤਿੰਨ ਚਾਰ ਚਾਰ ਭਾਈ ਇੱਕ ਦੂਜੇ ਦਾ ਦੁੱਖ ਸੁੱਖ ਦੇਖਦੇ ਸੀ, ਵਿਆਹਾਂ ਸ਼ਾਦੀਆਂ ਏਦਾਂ ਕਰਦੇ ਸੀ। ਕਹਿੰਦੇ ਮਹਾਰਾਜ ਭਰਾਵਾਂ ਨੇ ਸਾਰਿਆਂ ਨੇ ਕਾਰਜ ਤਾਂ ਕਰ ਦੇਣਾ, ਪਰ ਮੈਂ ਪਿਓ ਆ ਮਹਾਰਾਜ, ਮੇਰਾ ਫਰਜ਼ ਬਣਦਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਫਿਰ ਉਦਾਸ ਕਿਉਂ ਹੁੰਨਾ ਮਰਦਾਨਿਆ, ਤੇਰੀ ਧੀ ਦਾ ਵਿਆਹ ਥੋੜੀ ਹੈ, ਸਾਡੀ ਧੀ ਦਾ ਵਿਆਹ ਹੈ। ਇੱਕ ਵਾਰ ਆਖੋ ਸਤਨਾਮ ਸ੍ਰੀ। ਸਿੱਖ ਗੁਰੂ ਦਾ ਹੋ ਜਾਏ ਤਾਂ ਯਾਦ ਰੱਖਿਓ ਧੀਆਂ ਪੁੱਤ ਸਾਡੇ ਨਹੀਂ, ਫਿਰ ਗੁਰੂ ਦਾ ਫਿਕਰ ਹੈ, ਉਹਨੂੰ ਫਿਕਰ ਹੈ ਬਈ ਉਹਦੇ ਨੇ। ਆਪਾਂ ਜੇ ਕਹੀਏ ਨਾ ਅਸੀਂ ਭਾਲ ਲਾਂ, ਅਸੀਂ ਜਨਮ ਦੇ ਸਕਦੇ ਹਾਂ ਬੱਚਿਆਂ ਨੂੰ, ਜੀਵਨ ਨਹੀਂ ਆਪਾਂ ਦੇ ਸਕਦੇ। ਜੀਵਨ ਗੁਰੂ ਨੇ ਬਖਸ਼ਣਾ ਹੈ, ਗੁਰੂ ਦੀ ਰਹਿਤ, ਗੁਰੂ ਦੀ ਬਖਸ਼ਿਸ਼ ਹੋਣੀ। ਰੱਬ ਤੋਂ ਬਗੈਰ ਇੱਕ ਪਿਓ ਆਪਣੇ ਬੱਚਿਆਂ ਨੂੰ ਜਾਇਦਾਦ ਬਰਾਬਰ ਵੰਡ ਕੇ ਦੇ ਸਕਦਾ, ਕਰਮ ਨਹੀਂ ਬਰਾਬਰ ਕਰ ਸਕਦਾ। ਕਰਮਾਂ ਵਿੱਚ ਬਖਸ਼ਿਸ਼ ਸਿਰਫ ਰੱਬ ਦੀ ਹੈ, ਕਿਸਮਤ ਰੱਬ ਬਣਾਉਂਦਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਰਦਾਨਿਆ ਤੇਰੀ ਧੀ ਦਾ ਵਿਆਹ ਥੋੜੀ ਹੈ, ਸਾਡੀ ਧੀ ਦਾ, ਤੂੰ ਫਿਕਰ ਕਿਉਂ ਕਰਨਾ? ਕਹਿੰਦੇ ਮਹਾਰਾਜ ਪਿਓ ਮਾਂ ਨੂੰ ਹੋਏ ਜਾਂਦਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਬੋਲੇ, ਕਹਿੰਦੇ ਮਰਦਾਨਿਆ ਤੇਰੀ ਬੱਚੀ ਦਾ ਵਿਆਹ ਇਦਾਂ ਹੋਣਾ ਜਿਵੇਂ ਰਾਜਿਆਂ ਦੀਆਂ ਧੀਆਂ ਦਾ ਵਿਆਹ ਹੁੰਦਾ। ਕਹਿੰਦੇ ਮਹਾਰਾਜ ਅਸੀਂ ਗਰੀਬ ਲੋਕ। ਕਹਿੰਦੇ ਨਹੀਂ ਮਰਦਾਨਿਆ, ਰਾਜਿਆਂ ਦੀਆਂ ਧੀਆਂ ਦਾ ਜਿੱਦਾਂ ਵਿਆਹ, ਏਦਾਂ ਤੇਰੀ ਬੱਚੀ ਦਾ ਵਿਆਹ ਹੋਣਾ। ਥੋੜੇ ਦਿਨ ਮਹੀਨੇ ਲੰਘ ਗਏ, ਕਿਉਂਕਿ ਕਈ ਕਈ ਮਹੀਨੇ ਪਹਿਲਾਂ ਤੋਂ ਦਿਨ ਬੰਨ ਦਿੰਦੇ ਸੀ। ਮਲਸੀਆਂ ਦਾ ਚੌਧਰੀ ਭਾਈ ਭਗੀਰਥ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਿੱਖ ਹੋ ਗਿਆ ਸੁਲਤਾਨਪੁਰ ਲੋਧੀ। ਪਾਤਸ਼ਾਹ ਨੇ ਸੱਦ ਕੇ ਕਿਹਾ, ਕਹਿੰਦੇ ਚੌਧਰੀ ਸਾਹਿਬ ਤੁਸੀਂ ਵੱਡੇ ਵੱਡੇ ਵਿਆਹਾਂ 'ਚ ਜਾਂਦੇ ਰਹਿੰਦੇ ਹੋ, ਕਹਿੰਦੇ ਜਦੋਂ ਕਿਸੇ ਵੱਡੇ ਅਮੀਰ ਕਿਸੇ ਦੀ ਬੱਚੀ ਦਾ ਵਿਆਹ ਹੋਵੇ, ਕਹਿੰਦੇ ਬਰੀ ਦਾ ਸਮਾਨ ਕਿੱਥੋਂ ਲਿਆਉਂਦੇ ਹੋ? ਮਲਸੀਆਂ ਦੇ ਚੌਧਰੀ ਭਾਈ ਭਗੀਰਥ ਨੇ ਕਿਹਾ, ਮਹਾਰਾਜ ਆਮ ਬੰਦੇ ਤਾਂ ਛੋਟੇ ਸ਼ਹਿਰਾਂ ਚੋਂ ਖਰੀਦ ਲੈਂਦੇ ਨੇ, ਜਦੋਂ ਕਿਸੇ ਵੱਡੇ ਸੇਠ ਸ਼ਾਹੂਕਾਰ ਕਿਸੇ ਰਾਜੇ ਦੀ ਬੱਚੀ ਦਾ ਵਿਆਹ ਹੋਵੇ ਤਾਂ ਮਹਾਰਾਜ ਜਦੋਂ ਲਾਹੌਰੋਂ ਜਾ ਕੇ ਖਰੀਦ ਫਰੋਖਤ ਕਰਦੇ ਨੇ, ਲਾਹੌਰੋਂ ਵਰੀ ਦਾ ਸਮਾਨ ਵਧੀਆ ਮਿਲਦਾ। ਅੱਜ ਵੀ ਇਸੇ ਤਰ੍ਹਾਂ ਹੁੰਦਾ। ਜੇ ਕਿਸੇ ਕੋਲ ਬਹੁਤ ਜ਼ਿਆਦਾ ਮਹਾਰਾਜ ਨੇ ਮਾਇਆ ਦਿੱਤੀ ਹੈ, ਉਹ ਦੂਰੋਂ ਦੂਰੋਂ ਵੀ ਜਾ ਕੇ ਸ਼ਾਪਿੰਗ ਕਰਦੇ ਨੇ। ਲੋਕ ਪਿੰਡਾਂ 'ਚ ਲੁਧਿਆਣੇ ਆਉਂਦੇ ਨੇ, ਲੁਧਿਆਣੇ ਵਾਲੇ ਚੰਡੀਗੜ੍ਹ ਜਾਂਦੇ ਨੇ, ਚੰਡੀਗੜ੍ਹ ਵਾਲੇ ਪਟਿਆਲੇ ਜਾਂਦੇ ਨੇ, ਇਦਾਂ ਚੱਲਦਾ।
ਤਾਂ ਕਹਿੰਦੇ ਉਹ ਫਿਰ ਭਾਈ ਭਗੀਰਥ ਨੇ ਕਿਹਾ, ਮਹਾਰਾਜ ਵੱਡੇ ਵੱਡੇ ਸ਼ਾਹੂਕਾਰ ਉਹ ਤਾਂ ਫਿਰ ਲਾਹੌਰੋਂ ਖਰੀਦਦੇ ਨੇ। ਪਾਤਸ਼ਾਹ ਕਹਿੰਦੇ ਫਿਰ ਆਪਾਂ ਭਾਈ ਮਰਦਾਨੇ ਦੀ ਬੱਚੀ ਦਾ ਵਿਆਹ ਆ, ਚੌਧਰੀ ਸਾਹਿਬ ਆਪਾਂ ਵਰੀ ਦਾ ਸਮਾਨ ਲਾਹੌਰੋਂ ਹੀ ਖਰੀਦਣਾ। ਮਰਦਾਨੇ ਦੇ ਹੱਥ ਜੁੜ ਕੇ ਅੱਖਾਂ ਭਰ ਆਈਆਂ। ਆਂਦੇ ਮਹਾਰਾਜ ਅਸੀਂ ਤਾਂ ਤਲਵੰਡੀਓਂ ਖਰੀਦ ਕੇ ਬੱਚੀ ਵਿਆਹ ਦੇਣੀ ਹੈ। ਕਹਿੰਦੇ ਨਹੀਂ, ਲਾਹੌਰੋਂ ਖਰੀਦਣਾ। ਚੌਧਰੀ ਭਗੀਰਥ ਨੂੰ ਘੱਲਿਆ, ਨਾਲ ਘੱਲਿਆ ਭਾਈ ਮਰਦਾਨੇ ਨੂੰ। ਹਜ਼ੂਰ ਨੇ ਮਾਇਆ ਦੇ ਕੇ ਤੋਰਿਆ। ਕਹਿੰਦੇ ਲੈ ਫਿਰ ਭਾਈ ਭਗੀਰਥ, ਵਰੀ ਦਾ ਸਮਾਨ ਲਿਆਉਣਾ ਲਾਹੌਰੋਂ, ਜਿਹਦੇ ਕੋਲੋਂ ਖਰੀਦਣਾ ਉਹਦੇ ਨਾਲ ਪੈਸੇ ਨਹੀਂ ਘੱਟ ਕਰਨੇ, ਜਿਹਦੇ ਕੋਲੋਂ ਖਰੀਦਣਾ ਪੈਸੇ ਨਹੀਂ ਘੱਟ ਕਰਨੇ, ਜਿੰਨਾ ਉਹ ਮੰਗੇ ਮੂੰਹ ਮੰਗੀ ਪੈਸੇ ਦੇਣੇ ਨੇ, ਚੀਜ਼ ਵਧੀਆ ਲੈ ਕੇ ਆਉਣੀ ਹੈ। ਵਰੀ ਦਾ ਸਮਾਨ ਖਰੀਦਣ ਤੋਰ ਦਿੱਤਾ। ਸਾਰਾ ਸਮਾਨ ਭਾਈ ਭਗੀਰਥ ਨੇ ਲਾਹੌਰੋਂ ਖਰੀਦਿਆ। ਇੱਕ ਚੀਜ਼ ਰਹਿ ਗਈ, ਉਹ ਸੀ ਬੱਚੀ ਨੂੰ ਪਹਿਨਾਉਣ ਵਾਲਾ ਸਗਨਾਂ ਦਾ ਚੂੜਾ। ਜਦੋਂ ਚੂੜਾ ਖਰੀਦਣ ਗਏ, ਪੁੱਛਿਆ ਵੀ ਸਭ ਤੋਂ ਵਧੀਆ ਮਹਿੰਗਾ ਕਿੱਥੋਂ ਮਿਲਦਾ ਹੈ? ਕਹਿੰਦੇ ਕੋਈ ਸੇਠ ਹੈ ਜਿਹੜਾ ਹਾਥੀ ਦੰਦ ਦਾ ਚੂੜਾ ਬਣਾਉਂਦਾ ਇੱਥੇ, ਮਨਿਆਰੀ ਵਾਲਾ ਸੇਠ ਇੱਕੋ ਹੀ ਹੈ। ਕਹਿੰਦੇ ਕੌਣ? ਕਹਿੰਦੇ ਚਲੇ ਜਾਓ, ਦੱਸ ਦਿੱਤਾ ਪਤਾ। ਉਹਦਾ ਨਾਮ ਇਤਿਹਾਸ ਵਿੱਚ ਆਇਆ ਸੇਠ ਮਨਸੁਖ। ਮਨਸੁਖ ਦੀ ਹੱਟ ਤੇ ਚਲੇ ਗਏ। ਉਹਨੂੰ ਜਾ ਕੇ ਕਿਹਾ, ਕਹਿੰਦਾ ਬਣਿਆ ਤਾਂ ਪਿਆ ਇੱਕ ਜੋੜਾ, ਪਰ ਉਹ ਕਿਸੇ ਵਾਸਤੇ ਬਣਾਇਆ, ਤੁਸੀਂ ਦੋ ਦਿਨ ਰੁਕ ਜਾਓ। ਚੌਧਰੀ ਭਗੀਰਥ ਨੇ ਕਿਹਾ ਗੁਰੂ ਦਾ ਹੁਕਮ ਹੈ, ਰਾਤ ਨਹੀਂ ਰਹਿਣਾ ਲਾਹੌਰ ਵਿੱਚ, ਤੂੰ ਪੈਸੇ ਦੱਸ ਕਿੰਨੇ ਚਾਹੀਦੇ, ਜਿੰਨੇ ਮੂੰਹ ਮੰਗੇ ਪੈਸੇ ਉਨੇ ਲੈ ਲਾ। ਸੇਠ ਦੇ ਮਨ ਚ ਲਾਲਚ ਆਉਣਾ ਹੀ ਸੀ, ਉਹਨੇ ਡੇਢੇ ਪੈਸੇ ਮੰਗ ਲਏ, ਬਣਿਆ ਚੂੜਾ ਚੱਕ ਕੇ ਦੇ ਦਿੱਤਾ। ਜਦੋਂ ਪੈਸੇ ਭਾਈ ਭਗੀਰਥ ਨੇ ਦੇ ਦਿੱਤੇ, ਉਹਨੇ ਹੱਥਾਂ ਨਾਲ ਫੜ ਕੇ ਗੋਲਕ 'ਚ ਰੱਖ ਲਏ। ਉਹਨਾਂ ਪੈਸਿਆਂ ਨੂੰ ਮੇਰੇ ਗੁਰੂ ਨਾਨਕ ਦੇ ਹੱਥ ਲੱਗੇ ਨੇ। ਜਿਹੜੇ ਪੈਸੇ ਭਾਈ ਭਗੀਰਥ ਨੇ ਦਿੱਤੇ ਨਾ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੇ ਘੱਲੇ ਸੁਲਤਾਨਪੁਰ ਲੋਧੀ। ਉਹ ਪੈਸਿਆਂ ਨੂੰ ਗੁਰੂ ਨਾਨਕ ਸਾਹਿਬ ਦੇ ਹੱਥ ਲੱਗੇ ਹੋਏ ਨੇ। ਜਦੋਂ ਭਾਈ ਸੇਠ ਮਨਸੁਖ ਨੂੰ ਦਿੱਤੇ, ਉਹਨੇ ਮਾਇਆ ਤਾਂ ਵਾਧੂ ਲੈ ਲਈ, ਜਾਮਾ ਜੋੜਾ ਚੂੜਾ ਦੇ ਦਿੱਤਾ ਸਭ ਕੁਝ। ਲਾਹੌਰੋਂ ਤੁਰ ਪਏ ਭਾਈ ਭਗੀਰਥ ਤੇ ਮਨਸੁਖ। ਸੇਠ ਦੇ ਮਨ ਵਿੱਚ ਇੱਕ ਖਿਆਲ ਆਇਆ। ਫਿਰ ਜਦੋਂ ਭਾਈ ਭਗੀਰਥ ਤੁਰ ਪਏ ਨਾ, ਮਨਸੁਖ ਦੇ ਮਨ 'ਚ ਖਿਆਲ ਸ਼ੁਰੂ ਹੋ ਗਏ, ਕਿਸੇ ਦੀ ਬੱਚੀ ਦਾ ਵਿਆਹ ਆਇਆ, ਤੂੰ ਪੈਸੇ ਵੱਧ ਲੈ ਲੈ, ਡੇਢੇ ਪੈਸੇ ਲੈ ਲੈ, ਇੰਨੇ ਨਹੀਂ ਸੀ ਲੈਣੇ ਚਾਹੀਦੇ, ਮਜਬੂਰੀ ਦਾ ਫਾਇਦਾ ਉਠਾ। ਇੱਕ ਬੰਦਿਆਂ ਨੇ ਆਪਣੇ ਗੁਰੂ ਦਾ ਬਚਨ ਕਮਾਇਆ ਕਿ ਰਾਤ ਨਹੀਂ ਰਹਿਣੀ, ਗੁਰੂ ਦਾ ਹੁਕਮ ਹੈ ਲਾਹੌਰ ਵਿੱਚ ਰਾਤ ਨਹੀਂ ਰੁਕਣਾ। ਉਹ ਗੁਰੂ ਦਾ ਬਚਨ ਕਮਾਉਣ ਵਾਲੇ, ਤੂੰ ਪੈਸੇ ਡੇਢੇ ਕਮਾਉਣ ਵਾਲਾ। ਇੱਕ ਗੁਰੂ ਦਾ ਬਚਨ ਕਮਾਉਣ ਵਾਲਾ, ਇੱਕ ਪੈਸੇ ਡੇਢੇ ਕਮਾਉਣ ਵਾਲਾ। ਚਿੱਤ ਵਿੱਚ ਵਿਚਾਰ ਚੱਲ ਪਈ, ਅੰਦਰੋਂ ਮਨ ਨੇ ਆਵਾਜ਼ ਦਿੱਤੀ, ਨਹੀਂ, ਕਿਸੇ ਦੀ ਬੱਚੀ ਦਾ ਵਿਆਹ ਹੈ, ਪੈਸੇ ਵੱਧ ਨਹੀਂ ਲੈਣੇ ਚਾਹੀਦੇ, ਜੋ ਮੇਰੇ ਬਣਦੇ ਉਹ ਠੀਕ ਹੈ, ਡੇਢੇ ਪੈਸੇ ਨਹੀਂ ਸੀ ਲੈਣੇ ਚਾਹੀਦੇ। ਮਨ 'ਚ ਸ਼ੁਭ ਖਿਆਲ ਆ ਗਏ। ਉਹਨੇ ਨੌਕਰ ਨੂੰ ਠਹਿਰਾਇਆ, ਮਗਰ ਲੱਭਦਿਆਂ ਲੱਭਦਿਆਂ ਤੁਰ ਪਿਆ। ਅਜੇ ਲਾਹੌਰੋਂ ਬਾਹਰ ਨਿਕਲੇ ਸਨ, ਆਵਾਜ਼ ਮਾਰ ਕੇ ਕਿਹਾ, ਭਾਈ ਰੁਕ ਜਾਓ, ਆ ਤੁਹਾਡੇ ਪੈਸੇ ਮੈਂ ਵੱਧ ਲੈ ਲਏ, ਡੇਢੇ ਪੈਸੇ ਮੈਂ ਮੰਗ ਲਏ ਜਦੋਂ ਤੁਸੀਂ ਕਿਹਾ ਮੂੰਹ ਮੰਗੇ ਪੈਸੇ।
ਆ ਮੈਂ ਪੈਸੇ ਵੱਧ ਲੈ ਲੈ ਮੋੜ ਰਿਹਾ। ਸਾਧ ਸੰਗਤ, ਇੱਕ ਚੀਜ਼ ਯਾਦ ਰੱਖਿਓ, ਕਿਸੇ ਚੰਗੇ ਬੰਦੇ ਦੀ ਨੀਅਤ ਵਾਲੇ ਤੁਹਾਡੇ ਘਰ ਵਿੱਚ ਪੈਸੇ ਆ ਜਾਣ, ਉਹ ਧਰਮ ਦੀ ਬਰਕਤ ਪਾ ਦਿੰਦੇ ਨੇ। ਮਾੜੇ ਬੰਦੇ ਦੀ ਨੀਅਤ ਦੀ ਮਾਇਆ ਆ ਜਾਏ, ਤੁਹਾਡਾ ਵੀ ਰੋੜ ਕੇ ਲੈ ਜਾਂਦੇ। ਕਿਸੇ ਚੰਗੇ ਬੰਦੇ ਦੇ ਹੱਥ ਲੱਗੇ ਹੋਏ ਨਾਮ ਜਪਣ ਵਾਲੇ ਕੋਈ ਚੰਗੀ ਨੀਅਤ ਵਾਲੇ ਦੀ ਮਾਇਆ ਤੁਹਾਡੇ ਘਰ ਆ ਜਾਏ, ਧਰਮ ਪੈਦਾ ਕਰ ਸਕਦੀ ਹੈ। ਤੇ ਕਿਸੇ ਮਾੜੇ ਬੰਦੇ ਦੀ ਮਾਇਆ ਘਰ ਚ ਆ ਜਾਏ, ਉਹ ਮਾੜੀ ਚੀਜ਼ ਵੀ ਲਾ ਸਕਦੀ ਹੈ। ਮੈਂ ਚੰਗੇ ਚੰਗੇ ਬੰਦੇ ਵੇਖੇ ਨੇ ਜਿਹੜੇ ਰੋਜ਼ ਦੀ ਰੂਟੀਨ ਵਿੱਚ ਗੁਰਦੁਆਰੇ ਜਾਂਦੇ ਸੀ, ਪਤਾ ਨਹੀਂ ਮਾਇਆ ਕਿੱਥੋਂ ਆ ਗਈ, ਪੱਕੇ ਸ਼ਰਾਬੀ ਹੋ ਗਏ ਰੋਜ਼ ਦੇ। ਰੋਜ਼ ਗੁਰਦੁਆਰੇ ਜਾਣ ਵਾਲੇ ਬੰਦੇ ਠੇਕੇ ਵੱਲ ਜਾਣ ਲੱਗ ਪਏ, ਪਤਾ ਨਹੀਂ ਕਿਹਦੇ ਹੱਥਾਂ ਦੀ ਕੋਈ ਮਾਇਆ ਇਸ ਤਰ੍ਹਾਂ ਦੀ। ਇਹਦੇ ਵਿੱਚ ਚੀਜ਼ ਦੀ ਬਰਕਤ ਰਹਿੰਦੀ ਹੈ, ਤਾਈਓ ਬੰਦਗੀ ਵਾਲਿਆਂ ਦੇ ਹੱਥਾਂ ਵਿੱਚ ਬਰਕਤ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਹੱਥ ਲੱਗੇ ਸਨ ਸਾਖਸ਼ਾਤ ਉਸ ਮਾਇਆ ਨੂੰ, ਉਹਦੇ ਸੇਠ ਦਾ ਮਨ ਬਦਲ ਗਿਆ। ਨਾਲੇ ਉਹਨੇ ਪੈਸੇ ਮੋੜੇ ਤੇ ਨਾਲੇ ਕਹਿੰਦਾ ਭਾਈ ਭਗੀਰਥ ਨੂੰ, ਚੌਧਰੀ ਸਾਹਿਬ ਤੁਹਾਡਾ ਗੁਰੂ ਕੌਣ ਹੈ ਭਲਾ? ਜਿਹੜੇ ਗੁਰੂ ਦਾ ਬਚਨ ਮੰਨਿਆ ਤੁਸੀਂ, ਤੁਹਾਡਾ ਗੁਰੂ ਕੌਣ ਹੈ ਭਲਾ? ਉਹਨਾਂ ਕਿਹਾ ਧੰਨ ਗੁਰੂ ਨਾਨਕ ਸਾਹਿਬ। ਸੁਣਦਿਆਂ ਹੀ ਤਨ ਮਨ ਠਰ ਗਿਆ। ਕਿੱਥੇ ਦਰਸ਼ਨ ਹੋਣਗੇ? ਸੁਲਤਾਨਪੁਰ ਲੋਧੀ। ਪਰਤ ਕੇ ਇੱਕ ਦਿਨ ਸੇਠ ਮਨਸੁਖ ਵੀ ਸੁਲਤਾਨਪੁਰ ਲੋਧੀ ਆਉਂਦਾ ਹੈ, ਗੁਰੂ ਨਾਨਕ ਸਾਹਿਬ ਦਾ ਸਿੱਖ ਬਣਿਆ। ਸੇਠ ਮਨਸੁਖ ਤੋਂ ਅੱਗੇ ਫਿਰ ਸਿੱਖੀ ਦੇ ਦੀਵੇ ਜਗੇ, ਸੰਗਲਾ ਦੀਪ ਸ਼੍ਰੀ ਲੰਕਾ ਤੱਕ ਸੇਠ ਮਨਸੁਖ ਨੇ ਫਿਰ ਪ੍ਰਚਾਰ ਕੀਤਾ ਸਿੱਖੀ ਦਾ। ਜਿਹੜਾ ਰਾਜਾ ਸ਼ਿਵਨਾਭ ਸ਼੍ਰੀ ਲੰਕਾ ਸੰਗਲਾ ਦੀਪ ਦਾ, ਉਹ ਗੁਰੂ ਨਾਨਕ ਸਾਹਿਬ ਦਾ ਸਿੱਖ ਸੇਠ ਮਨਸੁਖ ਕਰਕੇ ਬਣਿਆ। ਖੈਰ, ਸਭ ਕੁਝ ਆ ਗਿਆ ਵਰੀ ਦਾ ਸਮਾਨ। ਹਜ਼ੂਰ ਘੱਲਣ ਲੱਗੇ ਮਰਦਾਨੇ ਨੂੰ, ਜਾ ਬਈ ਵਿਆਹ ਦੀ ਤਿਆਰੀ ਕਰ, ਹੁਣ ਸਾਰਾ ਕੁਝ ਤੇਰੀ ਬੱਚੀ ਦਾ ਵਿਆਹ ਦਾ ਸਮਾਨ ਬਣ ਗਿਆ, ਹੁਣ ਵਿਆਹ ਖੁਸ਼ੀ-ਖੁਸ਼ੀ ਕਰੋ, ਜਾਓ ਤਲਵੰਡੀ ਜਾਓ। ਮਰਦਾਨੇ ਨੇ ਸਾਰਾ ਵਰੀ ਦਾ ਸਮਾਨ ਗਠੜੀ ਭਰੀ ਹੋਈ ਤੁਰਨ ਲੱਗੇ। ਆ ਹੁਣ ਗੱਲ ਬੜੀ ਕੀਮਤੀ ਹੈ, ਜ਼ਿੰਦਗੀ ਵਿੱਚ ਯਾਦ ਰੱਖਿਓ। ਤੁਰਨ ਲੱਗਾ ਨਾ ਜਦੋਂ ਵਰੀ ਦਾ ਸਭ ਸਮਾਨ ਲੈ ਕੇ, ਵਿਆਹ ਦੀ ਸਾਰੀ ਤਿਆਰੀ, ਤੁਰਨ ਲੱਗਿਆ ਸਾਰਾ ਕੁਝ ਰੱਖ ਕੇ ਰੁਕ ਗਿਆ। ਕਹਿੰਦੇ ਮਹਾਰਾਜ ਮੈਂ ਨਹੀਂ ਜਾਣਾ। ਹਜ਼ੂਰ ਨੇ ਕਿਹਾ ਕਿਉਂ ਨਹੀਂ ਜਾਣਾ ਬਈ, ਤੇਰੀ ਬੱਚੀ ਦਾ ਵਿਆਹ, ਸਾਰਾ ਸਮਾਨ ਲੈ ਦਿੱਤਾ, ਹੁਣ ਦੱਸ ਕੋਈ ਹੋਰ ਕੁਝ ਚਾਹੀਦਾ? ਮਾਇਆ ਚਾਹੀਦੀ ਹੋਰ ਦੇ ਦਿੰਦੇ, ਜਾ ਜਾ ਕੇ ਖੁਸ਼ੀ ਖੁਸ਼ੀ ਵਿਆਹ ਕਰ। ਭਾਈ ਮਰਦਾਨੇ ਨੇ ਹੱਥ ਜੋੜ ਕੇ ਅੱਖਾਂ ਭਰ ਲਈਆਂ, ਮਹਾਰਾਜ ਕਿਸੇ ਦੇ ਹੱਥ ਭੇਜ ਦਿੰਦੇ ਆ, ਮੈਂ ਨਹੀਂ ਜਾਣਾ ਤਲਵੰਡੀ। ਹਜ਼ੂਰ ਬੋਲੇ ਕਿਉਂ? ਹੱਥ ਜੋੜ ਕੇ ਕਿਹਾ ਸਤਿਗੁਰੂ ਮੈਂ ਮਾਇਆ ਤੇ ਚੀਜ਼ਾਂ ਦਾ ਕੀ ਕਰਨਾ, ਜਿਸ ਵਿਆਹ ਵਿੱਚ ਮੇਰਾ ਗੁਰੂ ਨਾਨਕ ਹੀ ਨਾ ਹਾਜ਼ਰ ਹੋਵੇ ਮੈਂ ਉਹ ਚੀਜ਼ਾਂ ਤੋਂ ਕੀ ਲੈਣਾ। ਮਹਾਰਾਜ ਜੇ ਤੁਸੀਂ ਨਹੀਂ ਜਾਣਾ ਮੈਂ ਵੀ ਨਹੀਂ ਜਾਣਾ, ਜਾਂ ਤਾਂ ਫਿਰ ਤੁਸੀਂ ਹਾਜ਼ਰ ਹੋਵੋ। ਉਦੋਂ ਪਾਤਸ਼ਾਹ ਨੇ ਗਲ ਨਾਲ ਲਾ ਕੇ ਕਿਹਾ ਮਰਦਾਨਿਆ ਜਾ ਵਸਤੂਆਂ ਲੈ ਜਾ, ਅਸੀਂ ਵੀ ਆਵਾਂਗੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ ਤੇਰੀ ਬੱਚੀ ਦਾ ਵਿਆਹ ਐ ਹੋਣਾ ਜਿਵੇਂ ਰਾਜਿਆਂ ਦੀਆਂ ਬੱਚੀਆਂ ਦਾ। ਜਦੋਂ ਪਾਤਸ਼ਾਹ ਤਲਵੰਡੀ ਪਹੁੰਚੇ ਨਾ, ਸੇਠ ਮਨਸੁਖ ਵੀ ਲਾਹੌਰੋਂ ਉਸ ਵਿਆਹ ਤੇ ਪਹੁੰਚਿਆ, ਮਲਸੀਆਂ ਦਾ ਚੌਧਰੀ ਭਾਈ ਭਗੀਰਥ ਵੀ ਨਾਲ ਪਹੁੰਚਿਆ।
ਉਹ ਤਲਵੰਡੀ ਰਾਏ ਭੋਇ ਦੀ ਤਲਵੰਡੀ ਦਾ ਨਵਾਬ ਰਾਏ ਬੁਲਾਰ ਵੀ ਵਿਆਹ 'ਚ ਹਾਜ਼ਰ ਹੋਇਆ। ਸੁਲਤਾਨਪੁਰ ਲੋਧੀ ਤੋਂ ਭਾਈਆ ਜੈ ਰਾਮ ਵੀ ਹਾਜ਼ਰ ਹੋਏ। ਭਾਈਆ ਜੈ ਰਾਮ ਦੇ ਨਾਲ ਸਾਧ ਸੰਗਤ ਸੁਲਤਾਨਪੁਰ ਦਾ ਉਹ ਨਵਾਬ ਚੌਧਰੀ ਦੌਲਤ ਖਾਨ ਲੋਧੀ ਵੀ ਹਾਜ਼ਰ ਹੋਇਆ। ਜਦੋਂ ਐਡੇ ਐਡੇ ਨਵਾਬ, ਸੇਠ, ਰਾਜੇ, ਚੌਧਰੀ ਵਿਆਹਾਂ ਵਿੱਚ ਆਏ, ਲੋਕੀ ਵੇਖਣ ਲੱਗ ਪਏ, ਘੋੜਿਆਂ ਤੇ ਸਵਾਰ ਹੋ ਕੇ ਵਿਆਹ ਤੇ ਆਏ ਨੇ, ਕਿਹਦਾ ਵਿਆਹ ਬਈ? ਕਿਸੇ ਸੇਠ, ਕਿਸੇ ਰਾਜੇ ਦੇ ਬੱਚੇ ਦਾ ਵਿਆਹ ਏ? ਕਹਿੰਦੇ ਨਹੀਂ, ਭਾਈ ਮਰਦਾਨੇ ਦੀ ਬੱਚੀ ਦਾ ਵਿਆਹ ਏ। ਰਾਜੇ ਪਤਾ ਕਿਉਂ ਹਾਜ਼ਰ ਹੋ ਗਏ? ਕਿਉਂਕਿ ਰਾਜਿਆਂ ਦਾ ਰਾਜਾ ਗੁਰੂ ਨਾਨਕ ਹਾਜ਼ਰ ਹੋ ਗਿਆ। ਜਿਸ ਕਾਰਜ ਵਿੱਚ ਗੁਰੂ ਹਾਜ਼ਰ ਹੋ ਜਾਏ, ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਸਿੱਖ ਨੇ ਅਰਦਾਸ ਕਰਨੀ, ਪਾਤਸ਼ਾਹ ਤੁਸੀਂ ਧਨ ਦੌਲਤ ਪਦਾਰਥ ਸਭ ਕੁਝ ਦੇ ਦਿੱਤਾ, ਪਰ ਹੁਣ ਤੁਸੀਂ ਹਾਜ਼ਰ ਰਿਓ। ਇਹ ਤਾਂ ਗੁਰੂ ਦੇ ਚਰਨ ਪਵਾਏ ਨੇ ਸਤਿਗੁਰੂ, ਅਖੀਰ ਤੱਕ ਵਿਆਹ ਕਾਰਜਾਂ 'ਚ ਤੁਸੀਂ ਹਾਜ਼ਰ ਰਿਓ। ਗੁਰੂ ਗੁਰੂ ਹਾਜ਼ਰ ਰਹਿੰਦਾ, ਗੁਰੂ ਫਿਰ ਸਿੱਖ ਦੇ ਹਰ ਕਾਰਜ ਕਰਦਾ। ਹਾਂ, ਕੁਝ ਚੀਜ਼ਾਂ ਨੇ ਜਿਹੜੀਆਂ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਜਦੋਂ ਗੁਰੂ ਨੇ ਹਾਜ਼ਰ ਰਹਿਣਾ ਨਾ, ਉਹ ਫਿਰ ਚਾਰ ਲਾਵਾਂ ਵਿੱਚ ਦੱਸਣਾ। ਜਦੋਂ ਆਨੰਦ ਕਾਰਜ ਹੋਣਗੇ ਨਾ, ਉਹ ਫਿਰ ਚੌਂ ਲਾਵਾਂ ਵਿੱਚ ਗੁਰੂ ਨੇ ਦੱਸਣਾ ਭਾਈ ਜੀਵਨ ਕਿਵੇਂ ਬਸਰ ਕਰਨਾ ਹੈ, ਗ੍ਰਸਤ ਜੀਵਨ ਵਿੱਚ ਸਿੱਖ ਨੇ ਕਿਵੇਂ ਚੱਲਣਾ ਹੈ। ਚਾਰ ਲਾਵਾਂ ਕੋਈ ਫਾਰਮੈਲਿਟੀ ਨਹੀਂ ਹੈ, ਚਾਰ ਲਾਵਾਂ ਕੋਈ ਰੀਤੀ ਰਿਵਾਜ ਰਸਮ ਨਹੀਂ ਹੈ। ਸਾਡਾ ਵਿਆਹ ਇਦਾਂ ਹੋਣਾ, ਲਾਵਾਂ ਪੜ੍ਹਨੀਆਂ, ਪਰਕਰਮਾ ਕਰਨੀ ਹੈ, ਚਾਰ ਵਿਆਹ ਹੋ ਗਏ, ਰੀਤੀ ਰਿਵਾਜ ਰਸਮ ਨਹੀਂ ਹੈ। ਇਹ ਮਰਿਆਦਾ ਹੈ, ਇਹਨੂੰ ਸਮਝਣ ਦੀ ਲੋੜ ਹੈ। ਅੱਜ ਲੋਕ ਹੋਰ ਸਾਰਿਆਂ ਕੰਮਾਂ ਤੇ ਟਾਈਮ ਆਪਣਾ ਜਾਇਆ ਕਰ ਦਿੰਦੇ, ਪਰ ਜਦੋਂ ਲਾਵਾਂ ਦਾ ਟਾਈਮ ਆਉਂਦਾ ਨਾ, ਉਦੋਂ ਪਹਿਲੀ ਗੱਲ ਤਾਂ ਦੋਵਾਂ ਪਰਿਵਾਰਾਂ ਦੇ ਬੰਦੇ ਦਸ ਦਸ ਜਾਂਦੇ ਨੇ ਗੁਰਦੁਆਰੇ, ਤੇ ਜਾਂਦੇ ਵੀ ਢਾਈ ਤਿੰਨ ਵਜੇ, ਤੇ ਫਿਰ ਤਿੰਨ ਵਜੇ ਜਾ ਕੇ ਗ੍ਰੰਥੀਆਂ ਨੂੰ ਪਤਾ ਕੀ ਕਹਿੰਦੇ, ਬਾਬਾ ਜੀ ਜਰਾ ਛੇਤੀ ਕਰ ਦਿਓ, ਲੇਟ ਬਹੁਤ ਆ। ਉਹ ਤਾਂ ਸਵੇਰ ਦੇ ਬੈਠੇ ਹੁੰਦੇ ਦੇਗ ਬਣਾ ਕੇ, ਉਹਦਾ ਕੜਾਹ ਪ੍ਰਸ਼ਾਦੀ ਦੇਗ ਬਣਾ ਕੇ ਸਵੇਰ ਦੇ ਬੈਠੇ ਹੁੰਦੇ ਆ, ਵੀ ਭਾਈ ਛੇਤੀ ਕਰਨੀ ਆ ਜਾਓ, ਫਿਰ ਸਾਨੂੰ ਕਿ ਅਸੀਂ ਵੀਹਾਂ ਮਿੰਟਾਂ 'ਚ ਕਰਕੇ ਤੋਰ ਦੇਣਾ। ਇਹ ਫਿਰ ਇਕੱਲਾ ਵਿਆਹ ਰਹਿ ਜਾਂਦਾ ਹੈ। ਜੇ ਤੁਸੀਂ ਆਨੰਦ ਕਾਰਜ ਕਰਨਾ, ਉਹਨੂੰ ਸਮਝਣ ਦੀ ਲੋੜ ਹੈ। ਡੇਢ ਦੋ ਘੰਟੇ ਲੱਗਦੇ ਨੇ, ਸਮੇਂ ਸਿਰ ਜਾਓ, ਸਾਰੀ ਸੰਗਤ ਜਾਵੇ, ਸਾਰੇ ਰਿਸ਼ਤੇਦਾਰ ਜਾਣ, ਫਿਰ ਉਹ ਸੋਭਾ ਦਿੰਦਾ। ਮੈਂ ਬਾਹਰ ਵਿਦੇਸ਼ਾਂ 'ਚ ਵੇਖਿਆ, ਹੁਣ ਇੱਥੇ ਵੀ ਲੋਕ ਕਰਨ ਲੱਗ ਪਏ, ਦੋਵੇਂ ਪਰਿਵਾਰ ਗੁਰਦੁਆਰਿਆਂ 'ਚ ਜਾਂਦੇ ਨੇ, ਹਾਲ ਭਰਿਆ ਹੁੰਦਾ, ਆਨੰਦ ਕਾਰਜ ਹੁੰਦਾ, ਕੀਰਤਨ ਹੁੰਦਾ, ਦਸ ਵੀਹ ਮਿੰਟ ਲਾਵਾਂ ਦੀ ਕੋਈ ਵਿਚਾਰ ਹੁੰਦੀ ਹੈ, ਬੱਚਿਆਂ ਨੂੰ ਸਮਝਾਇਆ ਜਾ, ਇਹ ਚੀਜ਼ ਫਿਰ ਸਮਝ ਆਉਂਦੀ।